ਕੰਮ ਤਾਂ ਆ ਕਮੇਟੀ ਸੈਂਟਰ 'ਤੇ ਬਣਿਆ ਹੈਗਾ ਜੀ।
ਹੂੰ।
ਤਾਂ ਬਾਕੀ ਆ ਬੱਸ ਅੱਡਾ ਵਾਲੇ ਵਿੱਚੇ ਰਹਿ ਗਿਆ ਜੀ।
ਅੱਛਾ।
ਹਾਂਜੀ।
ਉਹ ਜਦੋਂ ਇਹ ਸਕੀਮ ਆ ਗਈ, ਉਹਦੇ ਨਾਲ ਹੀ ਬਾਅਦ ਚ ਕੁਛ ਟਾਈਮ ਬਾਅਦ, ਜਿੱਦਾਂ ਕਹਿੰਦੇ ਵੀ ਦੋ ਚਾਰ ਮਹੀਨੇ ਬਾਅਦ ਹੀ ਬੰਦ ਹੋ ਗਈ।
ਸੁਨੇਹਾ ਦੇਣਾ ਚਾਹੁੰਦੇ ਸਰਕਾਰ ਨੂੰ?
ਨਾ ਜੀ, ਆਪਾਂ ਨਹੀਂ ਦੇਣਾ ਸੁਨੇਹਾ ਕੋਈ ਵੀ, ਨਾ ਉਹ ਨਹੀਂ ਸਾਡਾ ਸੁਣਨਾ, ਨਾ ਅਸੀਂ ਦੇਣਾ।
ਹਾਂਜੀ।
ਤੇ ਜਿਹੜਾ ਇਹਦੇ ਪਾਣੀ ਦੀ ਮਾਰ ਪੈਂਦੀ ਸੀ ਤੇ ਕਿ- ਕਿੰਨਾ ਕੁ ਨੁਕਸਾਨ ਇੱਥੇ ਪਿੰਡਾਂ ਨੂੰ ਹੁੰਦਾ ਜੀ?
ਪਾਣੀ ਦਾ ਨੁਕਸਾਨ ਇੱਥੇ ਬਹੁਤ ਹੁੰਦਾ ਸੀ ਜੀ। ਜੋ ਡੀਸੀ ਸਾਹਿਬ ਸੇ ਹੁਸ਼ਿਆਰਪੁਰ ਤੋਂ, ਉਹਨੇ ਵੀ ਆਣ ਕੇ ਮੌਕਾ ਦੇਖਿਆ ਕਿ ਚੋ ਦੀ ਜੋ ਮਾਰ ਹੈ ਬਹੁਤ ਆ।
ਹਾਂਜੀ ਬਾਬਾ ਜੀ, ਆਹ ਜਿਹੜੀ ਬਾਗਬਾਨੀ ਇਹ ਤੁਸੀਂ ਕੀਤੀ ਸ਼ੁਰੂ, ਕੀ ਕੀ ਇਹਦਾ ਹੈਗਾ ਮਕਸਦ ਤੇ ਕਿਹੜੇ ਕਿਹੜੇ ਬੂਟੇ ਲਾਏ ਹੋਏ ਇੱਥੇ ਜੀ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ G B C update. ਇਸ ਵੇਲੇ ਪਹੁੰਚੇ ਹਾਂ pind tajewal। Tajewal ਦੇ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ, ਵਿਕਾਸ ਕਾਰਜਾਂ ਨੂੰ ਲੈ ਕੇ ਕਿਹੜੀਆਂ ਥੋੜ੍ਹਾਂ ਮਹਿਸੂਸ ਕਰਦੇ ਪਿੰਡ ਵਾਸੀ, ਤੇ ਸਾਡੇ ਨਾਲ ਪੰਚਾਇਤ ਮੈਂਬਰ ਤੇ ਪਿੰਡ ਦੀ ਇੱਕ ਸੱਥ ਵੀ ਲੱਗੀ ਹੈ, ਤਾਸ਼ ਖੇਡੀ ਜਾ ਰਹੀ ਹੈ, ਤੇ ਅਸੀਂ ਗੱਲਬਾਤ ਕਰਦੇ ਹਾਂ ਪਿੰਡ ਵਾਸੀਆਂ ਦੇ ਨਾਲ। ਹਾਂਜੀ, ਸਵਾਗਤ ਹੈ G B C update ਦੇ ਵਿੱਚ ਜੀ।
ਹਾਂਜੀ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਸੋਹਣ ਸਿੰਘ ਆ ਜੀ।
ਇਹ ਕਿਹੜੇ ਪਿੰਡ ਤੋਂ ਜੀ?
ਤਾਜੇਵਾਲ ਤੋਂ।
ਤਾਜੇਵਾਲ ਤੋਂ।
ਹਾਂਜੀ।
ਵਿਕਾਸ ਕਾਰਜਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ ਕਿ ਕਿਹੜੇ ਕਿਹੜੇ ਕੰਮ ਹੋ ਚੁੱਕੇ ਆ ਪਿੰਡ ਦੇ ਵਿੱਚ?
ਕੰਮ ਤਾਂ ਆ ਕਮੇਟੀ ਸੈਂਟਰ 'ਤੇ ਬਣਿਆ ਹੈਗਾ ਜੀ।
ਹੂੰ।
ਤਾਂ ਬਾਕੀ ਆ ਬੱਸ ਅੱਡਾ ਵਾਲੇ ਵਿੱਚੇ ਰਹਿ ਗਿਆ ਜੀ।
ਅੱਛਾ।
ਹਾਂਜੀ। ਬਾਕੀ ਆ ਡਾਕਟਰੀ ਆ ਕਿਹੜਾ ਸੀਗਾ ਕਮੇਟੀ ਸੈਂਟਰ, ਇਹ ਵੀ ਬੰਦ ਹੋ ਗਿਆ ਆ।
ਹੂੰ।
ਹਾਂਜੀ।
ਹੋਰ ਗਲੀਆਂ ਸੜਕਾਂ ਸਾਰੀਆਂ ਬਣ ਗਈਆਂ ਜੀ?
ਹਾਂਜੀ।
ਹਾਂਜੀ, ਇਹ ਬਣ ਗਈਆਂ ਜੀ।
ਹਾਂਜੀ ਹਾਂਜੀ, ਕੀ ਕਹੋਗੇ?
ਹਾਂਜੀ, ਇੱਕ ਪ੍ਰਾਈਵੇਟ ਸਕੂਲ ਹੈ ਜੀ, ਉਹ ਬੁੰਗੇ ਸਾਹਿਬ ਆ ਬਾਹਰ ਗੁਰਦੁਆਰੇ ਸਾਨਕਾਲ ਨੂੰ ਜਾਂਦਿਆਂ ਨੂੰ।
ਅੱਛਾ।
ਹਾਂਜੀ, ਉੱਥੇ ਪੜ੍ਹਾਈ ਵਧੀਆ ਜੀ।
ਠੀਕ।
ਜਿਹੜੇ ਸਾਡੇ ਬੱਚੇ ਆ ਦਸਵੀਂ ਤੱਕ, ਉਹ ਸਰਕਾਰੀ ਸਕੂਲ ਜਾਂਦੇ ਬਿਛੋਈ।
ਹੂੰ।
ਹਾਂਜੀ, ਹੋਰ ਵਧੀਆ ਜਾਣੀ ਕਿ ਪੁਲ ਵੀ ਬਣ ਗਿਆ, ਪਹਿਲਾਂ ਚੋਅ ਸੀ, ਸਾਡੇ ਨਿਆਣਿਆਂ ਨੂੰ ਜਾਣਾ ਔਖਾ ਸੀ।
ਅੱਛਾ।
ਉਹ ਪੁਲ ਬਣਾ ਤਾ ਜੀ, ਡਾਕਟਰ ਰਾਜ ਵੱਲੋਂ ਬਣਿਆ ਸੀਗਾ ਜੀ।
ਠੀਕ।
ਬਹੁਤ ਸੋਹਣਾ ਹੈ ਜਾਣੀ ਕਿ। ਹੋਰ ਬਾਕੀ ਐਨ ਠੀਕ ਠਾਕ ਆ ਸਭ ਗਲੀਆਂ ਪਿੰਡ ਦੀਆਂ। ਹਾਂਜੀ।
ਤੇ ਤੁਹਾਡਾ ਚੱਬੇਵਾਲ ਹਲਕੇ 'ਚ ਪੈਂਦਾ ਪਿੰਡ ਜੀ?
ਹਾਂਜੀ, ਚੱਬੇਵਾਲ ਹੁਸ਼ਿਆਰਪੁਰ 'ਚ ਹੀ ਆ ਅਸੀਂ ਸਾਰੇ।
ਠੀਕ।
ਹਾਂਜੀ।
ਤੇ ਕਿਵੇਂ ਦੇਖਦੇ ਹੋ ਕਿ ਜਿਹੜਾ ਇੱਕ ਪੰਚਾਇਤ ਘਰ ਵੀ ਹੁੰਦੇ ਪਿੰਡ ਦੇ ਵਿੱਚ, ਜੰਝ ਘਰ ਵੀ ਹੁੰਦੇ ਆ, ਜਿਹੜੇ ਡਾਕ ਘਰ ਵੀ ਹੁੰਦੇ ਆ, ਜਿਹੜੇ ਪਹਿਲੇ ਸਮਿਆਂ ਵਿੱਚ ਹੁੰਦੇ ਸੀ, ਉਹ ਵੀ ਹੈਗੇ ਮੌਜੂਦ ਆ ਹੁਣ ਪਿੰਡ ਦੇ ਵਿੱਚ?
ਜੰਝ ਘਰ ਤਾਂ ਇੱਕ ਉੱਧਰ ਵਾ, ਸਾਡੇ ਆਹ ਕਮੈਂਟਰੀ ਹਾਲ 'ਚ ਬਰਾਤ ਬਹਿੰਦੀ ਆ।
ਅੱਛਾ।
ਹਾਂਜੀ, ਜਿੱਦਾਂ ਬਰਾਤ ਆਉਂਦੀ ਆ ਤਾਂ ਕੁਛ ਕਈ ਟੈਂਟ ਲਾਉਂਦੇ, ਨਹੀਂ ਲਾਉਂਦੇ। ਰਵਿਦਾਸ ਮੰਦਰ ਦੋ ਹਾਲ ਆ, ਸਰਪੰਚ ਨੇ ਬਣਾਤੇ ਵੱਡੇ ਵੱਡੇ, ਉਹ 'ਚ ਵੀ ਮਤਲਬ ਮੀਂਹ ਕਣੀ ਪੈਂਦੀ ਆ ਤਾਂ ਉਹਦੇ ਵਿੱਚ ਅਸੀਂ ਵਿਆਹ ਕਰ ਦਿੰਦੇ ਹਾਂ ਜੀ।
ਹੂੰ।
ਹਾਲ ਬਹੁਤ ਸੋਹਣੀ ਸਹੂਲਤ ਆ।
ਇਹ ਇੰਨਾ ਥਾਂ ਜਿਹੜਾ ਬਣਿਆ ਸਰਕਾਰੀ ਬਣਿਆ ਸੀਗਾ, ਉਦੋਂ ਇਹ ਕੋਈ ਸਕੀਮ ਚੱਲਦੀ ਸੀ। ਜਿਹੜੀ ਸਕੀਮ ਸੀਗੀ ਇਹ ਸੀਗੀ ਵੈਟਰਨਰੀ ਹਸਪਤਾਲ ਬਣਾਇਆ ਸੀ, ਕੁਛ ਪਿੰਡਾਂ 'ਚ ਬਣੇ ਸੀ ਇਹ। ਇਹ ਸਾਡੇ ਇੱਥੇ ਸੰਤ ਹੁੰਦੇ ਸੀ ਗੁਰਦੁਆਰਾ ਬੁੰਗਾ ਸਾਹਿਬ, ਉਹ ਹੁਣ ਤਾਂ ਚਲੋ ਪੂਰੇ ਹੋ ਗਏ, ਬਹੁਤ ਟਾਈਮ ਹੋ ਗਿਆ।
ਹੂੰ
ਉਹਨਾਂ ਦੇ ਜਿੱਦਾਂ ਕੋਈ ਲਿਹਾਜੀ ਸੀਗੇ, ਉਹਨਾਂ ਨੇ ਸਾਡੇ ਪਿੰਡ ਲਈ ਸਪੈਸ਼ਲ ਸਕੀਮ ਦਿੱਤੀ ਸੀ। ਉਹ ਜਦੋਂ ਇਹ ਸਕੀਮ ਆ ਗਈ, ਉਹਦੇ ਨਾਲ ਹੀ ਬਾਅਦ 'ਚ ਕੁਛ ਟਾਈਮ ਬਾਅਦ ਜਿੱਦਾਂ ਕਹਿੰਦੇ ਵੀ ਦੋ ਚਾਰ ਮਹੀਨੇ ਬਾਅਦ ਹੀ ਬੰਦ ਹੋ ਗਈ। ਡਾਕਟਰ ਆਉਂਦਾ ਰਿਹਾ ਇੱਥੇ, ਉਹ ਤੋਂ ਬਾਅਦ ਕੋਈ ਨਹੀਂ ਆਇਆ। ਹੁਣ ਹੁਣ ਤਾਂ ਤੁਹਾਡੇ ਸਾਹਮਣੇ ਹੀ ਆ, ਹਾਲਾਤ ਹੀ ਬਹੁਤ ਮਾੜੇ ਆ। ਸਫਾਈ ਜੇ ਹੁਣ ਪੰਚਾਇਤ ਕਰਾਉਂਦੀ ਆ, ਉਹਦੇ 'ਚ ਹੁਣ ਇਹ ਨਹੀਂ ਪਤਾ ਵੀ ਇਹਦਾ ਮਾਲਕ ਕੌਣ ਆ, ਨਾ ਪਤਾ ਲੱਗਦਾ ਕੋਈ ਸਰਕਾਰ ਮਾਲਕ ਆ ਇਹਦੀ, ਨਾ ਪਤਾ ਲੱਗਦਾ ਪੰਚਾਇਤ ਮਾਲਕ ਆ, ਨਾ ਪਤਾ ਲੱਗਦਾ ਵੀ ਜਿਹਨੇ ਇਹ ਦਿੱਤਾ ਆ ਉਹ ਮਾਲਕ ਆ।
ਹੂੰ
ਇੱਥੇ ਇਹ ਹੋ ਜਵੇ। ਬਾਕੀ ਤੁਸੀਂ ਮੁਹੱਲਾ ਕਲੀਨਿਕ ਦੀ ਗੱਲ ਕਰਦੇ, ਸਾਡੇ ਵੱਲ ਕੋਈ ਨਹੀਂ ਹਜੇ ਆਇਆ ਮੁਹੱਲਾ ਕਲੀਨਿਕ, ਲੋਕ ਤੰਗ ਆ ਜੀ, ਉੱਥੇ ਕੋਈ ਨਹੀਂ ਪਹੁੰਚਾ ਹਜੇ।
ਹੂੰ
ਆਊਗਾ ਤਾਂ ਅਗਲੇ ਸਮੇਂ 'ਚ ਫਿਰ ਪਤਾ ਨਹੀਂ ਕੀ ਹੈ, ਉਹ ਬਣਦਾ ਜਾਂ ਨਹੀਂ ਬਣਦਾ, ਉਹ ਹੁਣ ਕਹਿ ਨਹੀਂ ਸਕਦੇ।
ਲੋੜ ਮਹਿਸੂਸ ਕਰਦੇ ਆ ਹਨਾ?
ਬਹੁਤ ਆ ਜੀ, ਲੋੜ ਬਹੁਤ ਆ ਇੱਥੇ। ਹੁਣ ਪੰਦਰਾਂ ਦਿਨ ਬਾਅਦ ਜਿਹੜੀ ਐਂਬੂਲੈਂਸ ਆਉਂਦੀ ਸਰਕਾਰੀ ਦਵਾਈਆਂ ਵਾਲੀ, ਉੱਥੇ ਰੱਛ ਪੈ ਜਾਂਦਾ ਜੀ, ਵਾਰੀ ਨਹੀਂ ਆਉਂਦੀ।
ਅੱਛਾ ਜੀ,
ਇਹਦਾ ਮਤਲਬ ਲੋੜ ਆ ਲੋਕਾਂ ਨੂੰ, ਲੋਕ ਮੰਗਦੇ, ਪਰ ਆਵੇ ਤਾਂ ਬਣੇ ਤਾਂ ਹੀ ਆ।
ਠੀਕ ਲੋੜ।
ਜਗ੍ਹਾ ਦੇ ਸਕਦੇ ਆ ਪਿੰਡ ਵੱਲੋਂ, ਅਸੀਂ ਕਰਾ ਸਕਦੇ ਹਾਂ, ਸਾਰਾ ਕੁਝ ਕਰਾ ਸਕਦੇ ਹਾਂ। ਸਰਪੰਚ ਸਾਹਿਬ ਆ, ਉਹ ਤਿਆਰ ਆ ਬਈ ਜਗ੍ਹਾ ਦੇਵਾਂਗੇ, ਪਰ ਕੋਈ ਹੁਣ ਆਊਗੀ ਸਕੀਮ ਆਊਗੀ ਫੇਰ ਹੀ ਆ। ਜਦੋਂ ਚਿਰ ਕੋਈ ਆਉਂਦਾ ਨਹੀਂ, ਹੁਣ ਆਪ ਕਿੱਥੇ ਲੱਭਣ ਜਾਣਾ, ਕਿਹਦਾ ਗਲ ਫੜ ਲਈਏ ਜਾ ਕੇ ਸਾਨੂੰ ਦਿਓ, ਹੈ ਨਾ, ਇਹ ਚੀਜ਼ ਹੈ।
ਹੂੰ ਪਰ ਹੁਣ ਜਿੱਦਾਂ ਡਾਕਟਰ ਰਾਜਕੁਮਾਰ ਆਮ ਆਦਮੀ ਪਾਰਟੀ ਵੱਲੋਂ ਐਮਪੀ ਬਣ ਚੁੱਕੇ ਨੇ, ਉਮੀਦ ਲੱਗਦੀ ਕਿ ਤੁਹਾਡੇ ਪਿੰਡ ਦਾ ਵਿਕਾਸ ਜਾਂ ਸੁਧਾਰ ਹੋ ਜਾਏਗਾ ਹੋਰ ਅੱਗੇ ਪਹਿਲਾਂ ਨਾਲੋਂ?
ਦੇਖੋ ਜੀ, ਕਰੂਗੇ ਤਾਂ ਫਿਰ ਵਧੀਆ ਗੱਲ ਆ, ਉਹ ਵੀ ਉਹਨਾਂ ਤੱਕ ਵੀ ਕੋਈ ਦੱਸਣ ਜਾਊਗਾ ਤਾਂ ਪਤਾ ਲੱਗੂ ਉਹਨਾਂ ਨੂੰ। ਜਦੋਂ ਕੋਈ ਦੱਸੂਗਾ ਹੀ ਨਹੀਂ ਤਾਂ ਫਿਰ ਪਤਾ ਕਿੱਦਾਂ ਲੱਗੂਗਾ ਨਾ।
ਤੇ ਹੋਰ ਕੋਈ ਕਮੀ ਲੱਗਦੀ ਪਿੰਡ ਦੇ ਵਿੱਚ, ਕਿਸੇ ਚੀਜ਼ ਨੂੰ ਸਮਝਦੇ ਹੋ ਕਿ ਇਹ ਚੀਜ਼ ਦੀ ਲੋੜ ਚਾਹੀਦੀ ਹੈ, ਪਿੰਡ ਵਾਸੀਆਂ ਨੂੰ ਇਹਦੀ ਜ਼ਰੂਰਤ ਹੈ? ਕਿੱਦਾਂ ਦੇ ਕੰਮ ਹੋਰ ਵਿਕਾਸ ਕਾਰਜ ਨੂੰ ਦੇਖਦੇ ਹੋ?
ਵਿਕਾਸ ਦਾ ਇਹ ਆ ਜੀ, ਇੱਕ ਤਾਂ ਹੁਣ ਸਾਡੇ ਸੜਕ ਆ ਜਿਹੜੀ, ਇਹ ਲਾਂਘਾ ਤਕਰੀਬਨ ਬਹੁਤ ਆ ਇੱਥੇ ਦਾ, ਇੱਧਰ ਨੂੰ ਹਿਮਾਚਲ ਨੂੰ ਉੱਪਰ ਨੂੰ ਤਕਰੀਬਨ ਸਾਰੇ ਬੰਦੇ ਜਾਂਦੇ ਆ। ਕੋਈ ਸੜਕ ਟੁੱਟੀ ਰਹਿੰਦੀ ਆ। ਆ ਹੁਣ ਇੱਕ ਵਾਰੀ ਬਣ ਗਈ ਆ ਵੋਟਾਂ ਦੇ ਵੇਲੇ, ਹੁਣ ਪਤਾ ਨਹੀਂ ਇੱਥੇ ਕਿਹਨਾਂ ਆਉਣਾ ਕਿ ਨਹੀਂ ਆਉਣਾ, ਬਣਾਉਣੀ ਜਾਂ ਨਹੀਂ ਬਣਾਉਣੀ। ਕੋਈ ਇੱਕ ਦੀ ਚੜਾਈ ਘੱਟ ਆ, ਸੜਕ ਚੌੜੀ ਘੱਟ ਆ, ਉਹਦੇ ਹਿਸਾਬ ਨਾਲ ਵੀ ਤੰਗ ਹੁੰਦੇ ਲੋਕ, ਭੁਰ ਜਾਂਦੀ ਛੇਤੀ ਜਦੋਂ ਮੀਂਹ ਆਉਂਦੇ ਆ।
ਹੂੰ
ਪਾਣੀ ਦਾ, ਗੰਦੇ ਪਾਣੀ ਦਾ ਕੋਈ ਵਧੀਆ ਨਿਕਾਸ ਨਹੀਂ ਹੈਗਾ, ਉਹ ਸੜਕਾਂ 'ਚ ਤੁਰਿਆ ਫਿਰਦਾ।
ਹਾਂਜੀ, ਕੀ ਨਾਮ ਬਾਬਾ ਜੀ?
ਮੇਰਾ ਨਾਂ ਗੁਰਮੇਜ ਰਾਮ ਜੀ, ਆਹ ਤਾਜੇਵਾਲ ਤੋਂ ਹੀ।
ਕਿਹੜੇ ਪਿੰਡ ਤੋਂ ਜੀ? ਬਿਮਾਰ ਠਮਾਰ ਹੁੰਨੇ ਹੋ ਤਾਂ ਕਿੱਦਾਂ ਜਾਂਦੇ ਫਿਰ?
ਤੈਨੂੰ ਤਾਂ ਦੱਸਿਆ ਵੀ ਵਕਤ ਨੂੰ ਧੱਕਾ ਦੇ ਦੇਈਦਾ, ਜਿੱਦਾਂ ਜਾ ਹੋਇਆ ਉੱਦਾਂ ਚੱਲ ਜਾਈਦਾ, ਜੇ ਕੋਈ ਸਾਧਨ ਹੋ ਜਾਏ ਠੀਕ ਹੈ, ਨਹੀਂ ਤੁਰ ਕੇ ਵੀ ਚੱਲ ਜਾਂਦਾ ਇੱਥੇ ਜਡੋਲੀ ਤਾਈਂ ਜਾਂ ਚੱਬੇਵਾਲ ਤਾਈਂ।
ਹੂੰ
ਹੋਰ ਕਿਆ ਕਰਨਾ ਸੀ।
ਕਿੰਨੀ ਉਮਰ ਹੋ ਗਈ ਤੁਹਾਡੀ?
ਹੈਗੀ ਪਚਾਸੀ ਛਿਆਸੀ ਸਾਲ ਦੀ।
ਪੈਨਸ਼ਨ ਲੱਗੀ?
ਪੈਨਸ਼ਨ ਤਾਂ ਲੱਗੀ ਉਹ
ਖੁਸ਼ ਹੋ ਪੈਨਸ਼ਨ ਤੋਂ?
ਉਹ ਤਾਂ ਖੁਸ਼ ਹੀ ਖੁਸ਼ ਹਾਂ ਜੀ।
ਕੋਈ ਸੁਨੇਹਾ ਦੇਣਾ ਚਾਹੁੰਦੇ ਸਰਕਾਰ ਨੂੰ?
ਨਾ ਜੀ, ਆਪਾਂ ਨਹੀਂ ਦੇਣਾ ਸੁਨੇਹਾ ਕੋਈ ਵੀ, ਨਾ ਉਹ ਨਹੀਂ ਸਾਡਾ ਸੁਣਨਾ, ਨਾ ਅਸੀਂ ਦੇਣਾ।
ਤਾਜੇਵਾਲ ਦੇ ਪਿੰਡ ਵਾਸੀਆਂ ਨਾਲ ਗੱਲਬਾਤ ਕਰਨ ਤੋਂ ਬਾਅਦ, ਉਹਨਾਂ ਵੱਲੋਂ ਜਾਣਕਾਰੀ ਸੁਣਨ ਤੋਂ ਬਾਅਦ ਅਸੀਂ ਪਹੁੰਚੇ ਹਾਂ ਪਿੰਡ ਦੇ ਸਰਪੰਚ ਸਾਹਿਬ ਕੋਲ ਤੇ ਇਹਨਾਂ ਵੱਲੋਂ ਕੀ ਜਾਣਕਾਰੀ ਦਿੱਤੀ ਜਾਂਦੀ ਹੈ ਪਿੰਡ ਦੇ ਵਿਕਾਸ ਕਾਰਜਾਂ ਨੂੰ ਲੈ ਕੇ ਤੇ ਆਉਣ ਵਾਲੇ ਸਮੇਂ ਦੌਰਾਨ ਕਿਹੜੇ ਕੰਮਾਂ ਨੂੰ ਲੈ ਕੇ ਇੱਥੋਂ ਦੇ ਵਿਕਾਸ ਪੱਖੀ ਸਰਕਾਰ ਵੱਲੋਂ ਕੰਮ ਕੀਤੇ ਜਾਣ ਦੀ ਇਹਨਾਂ ਵੱਲੋਂ ਮੰਗ ਕੀਤੀ ਜਾਂਦੀ ਹੈ ਤੇ ਅਸੀਂ ਉਹਨਾਂ ਨੂੰ ਲੈ ਕੇ ਉਸ ਚਰਚਾ ਦਾ ਇੱਕ ਵਿਸ਼ਾ ਰੱਖਾਂਗੇ। ਹਾਂਜੀ ਸਰਪੰਚ ਸਾਹਿਬ, ਸਵਾਗਤ ਹੈ G B C update ਦੇ ਵਿੱਚ।
ਧੰਨਵਾਦ ਜੀ, ਜੀ ਆਇਆਂ ਜੀ। ਬਹੁਤ ਬਹੁਤ ਧੰਨਵਾਦ ਕਿ ਤੁਸੀਂ ਆਪਣਾ ਕੀਮਤੀ ਟਾਈਮ ਕੱਢ ਕੇ ਸਾਡੇ ਨਗਰ ਵਿੱਚ ਪਹੁੰਚੇ ਆ। ਬਹੁਤ ਬਹੁਤ ਸਾਨੂੰ ਇਹੋ ਮਾਣ ਹੈ ਕਿ ਸਾਡੇ ਜੋ ਪਿੰਡ ਵਿੱਚ ਹੋ ਰਹੇ ਕੀਤੇ ਗਏ ਕੰਮਾਂ ਨੂੰ ਉਹ ਵੀ ਆਮ ਜਨਤਾ ਵਿੱਚ ਲਿਜਾ ਕੇ ਦਿਖਾਲਿਆ ਜਾਵੇਗਾ ਅਤੇ ਜਿਹੜੇ ਕੰਮਾਂ ਵਿੱਚ ਹੋਣ ਵਾਲੇ ਆ ਜਾਂ ਜ਼ਰੂਰਤ ਹੈ ਜਾਂ ਜ਼ਰੂਰਤ ਹੈ ਕੰਮਾਂ ਦੀ, ਉਹਨਾਂ ਨੂੰ ਅੱਗੇ ਲਿਜਾ ਕੇ ਸਰਕਾਰ ਤੱਕ ਪਹੁੰਚਾਇਆ ਜਾਵੇਗਾ ਜਾਂ ਗੌਰਮੈਂਟ ਤੱਕ, ਉਸ ਮਹਿਕਮੇ ਤੱਕ ਪਹੁੰਚਾਇਆ ਜਾਵੇਗਾ। ਸੋ ਧੰਨਵਾਦ ਹੈ ਸਮੂਹ ਚੈਨਲ ਦੇ ਮੈਂਬਰ ਸਾਹਿਬਾਨ ਦਾ।
ਹਾਂਜੀ ਸਰਪੰਚ ਸਾਹਿਬ, ਪਿੰਡ ਦੇ ਵਿੱਚ ਵਿਚਰੇ ਆ, ਪਿੰਡ ਵਾਸੀਆਂ ਵੱਲੋਂ ਕੁਝ ਮੰਗਾਂ ਰੱਖੀਆਂ ਗਈਆਂ ਨੇ, ਜਿੱਦਾਂ ਕਿ ਡਿਸਪੈਂਸਰੀ ਨੂੰ ਲੈ ਕੇ ਜਾਂ ਬੱਸ ਸਹੂਲਤ ਨੂੰ ਲੈ ਕੇ, ਕੂੜੇ ਕਰਕਟ ਨੂੰ ਲੈ ਕੇ, ਕਿਵੇਂ ਦੇਖਦੇ ਹੋ ਸਰ? ਸਾਰੇ ਕੰਮਾਂ ਬਾਰੇ ਤਾਂ ਉਹਨਾਂ ਨੇ ਜਾਣਕਾਰੀ ਦੇ ਦਿੱਤੀ ਹੈ, ਪਰ ਇਹ ਜਿਹੜੇ ਰਹਿੰਦੇ ਕੰਮ ਨੇ ਕਦੋਂ ਤੱਕ ਇਹ ਹੋਣ ਦੀ ਸੰਭਾਵਨਾ ਲੱਗਦੀ ਹੈ?
ਜਿਸ ਤਰ੍ਹਾਂ ਇਸ ਵੇਲੇ ਪਿੱਛੇ ਇਲੈਕਸ਼ਨ ਹੋ ਕੇ ਗਿਆ ਹੈ ਸੈਂਟਰ ਗੌਰਮੈਂਟ ਦਾ ਅਤੇ ਹੁਣ ਪੰਚਾਇਤਾਂ ਦਾ ਵੀ ਜੋ ਕੰਮ ਹੈ ਹਜੇ ਤਕਰੀਬਨ ਬੰਦ ਹੈ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਪਹਿਲ ਦੇ ਆਧਾਰ 'ਤੇ ਜੋ ਸਰਕਾਰ ਪਾਸੋਂ ਕੰਮ ਕਰਵਾਏ ਜਾਣਗੇ। ਇਹ ਪਹਿਲਾਂ ਵੀ ਮੰਗ ਰੱਖੀ ਗਈ ਆ ਕਿ ਜੋ ਪਿੰਡ ਦੇ ਵਿੱਚ ਪਿੰਡ ਵੜਦਿਆਂ ਨੂੰ ਹੀ ਗੇਟ ਦੇ ਕੋਲ ਇਹ ਡਿਸਪੈਂਸਰੀ ਹੈ, ਜੋ ਪਸ਼ੂਆਂ ਦੀ ਡਿਸਪੈਂਸਰੀ ਬਣਾਈ ਗਈ ਸੀ, ਪਰ ਉਹ ਕਿਸੇ ਕਾਰਨ ਕਰਕੇ ਉਸ ਵੇਲੇ ਨਹੀਂ ਚੱਲ ਸਕੀ। ਉਹ ਸਰਕਾਰ ਦੇ ਕੋਲੋਂ ਮੰਗ ਕੀਤੀ ਜਾਂਦੀ ਹੈ ਕਿ ਜ਼ਰੂਰ ਇਸ ਨੂੰ ਚਲਾਇਆ ਜਾਵੇ ਕਿ ਜਿਸ ਤਰ੍ਹਾਂ ਵੀ ਹੋ ਸਕੇ, ਕਿਉਂਕਿ ਇਸ ਪੰਜਾਂ ਸੱਤਾਂ ਪਿੰਡਾਂ ਦੇ ਵਿੱਚ ਉਸ ਦੀ ਜੋ ਸਹੂਲਤ ਹੈ ਸਾਰਿਆਂ ਨੂੰ ਮਿਲ ਸਕਦੀ ਹੈ। ਅਤੇ ਜੋ ਬੱਸਾਂ ਦੀ ਹੈ, ਉਹ ਬੱਸ ਦੀ ਵੀ ਇਸ ਏਰੀਏ ਦੇ ਵਿੱਚ ਬਸ਼ੋਹੀ ਤੱਕ, ਭੇੜੂ ਤੱਕ ਕੋਈ ਸਰਕਾਰੀ ਬੱਸ ਨਹੀਂ ਆਉਂਦੀ। ਤਾਂ ਇਹ ਵੀ ਜ਼ਰੂਰੀ ਹੈ, ਸਰਕਾਰ ਦੇ ਪਾਸੋਂ ਸਾਡੀ ਮੰਗ ਹੈ ਕਿ ਇੱਕ ਬੱਸ ਜ਼ਰੂਰ ਸਰਕਾਰੀ ਇਸ ਪਾਸੇ ਨੂੰ ਲਾਈ ਜਾਵੇ, ਕਿਉਂਕਿ ਸ਼ਨੀਵਾਰ ਅਤੇ ਐਤਵਾਰ ਨੂੰ ਸਾਰੀਆਂ ਬੱਸਾਂ ਬੰਦ ਕਰਕੇ ਰੱਖਦੇ ਨੇ, ਪ੍ਰਾਈਵੇਟ ਆਪਣੇ ਹਿਸਾਬ ਨਾਲ ਬੱਸਾਂ ਨੂੰ ਚਲਾਉਂਦੇ ਆ। ਅਤੇ ਬਾਕੀ ਜਿਸ ਤਰ੍ਹਾਂ ਸਰਕਾਰ ਨੇ ਪਿੱਛੇ ਸਰਕਾਰ ਨੇ ਕਾਫੀ ਕੰਮ ਕਰਾਏ ਨੇ, ਡਾਕਟਰ ਰਾਜ ਵੱਲੋਂ ਸਾਡੇ ਸਤਿਕਾਰਯੋਗ ਐਮ ਐਲ ਏ ਰਹੇ ਨੇ ਪਹਿਲਾਂ, ਹੁਣ ਐਮ ਪੀ ਬਣੇ ਨੇ, ਉਹਨਾਂ ਪਾਸੋਂ ਵੀ ਕਾਫੀ ਇਸ ਏਰੀਏ ਵਿੱਚ ਸਾਡੇ ਪਿੰਡ ਵਿੱਚ ਕੰਮ ਕਰਵਾਏ ਹਨ ਉਹਨਾਂ ਨੇ ਵੀ। ਅਤੇ ਜਿਸ ਤਰ੍ਹਾਂ ਪੁਲ ਬਣਾਇਆ ਗਿਆ ਹੈ, ਉਸ ਪੁਲ ਦੇ ਨਾਲ ਉਹ ਤੋਂ ਅੱਗੇ ਬਸ਼ੋਹੀ ਭੇੜੀਓ ਨੂੰ ਲੱਗਦਾ ਵੀ ਇੱਕ ਪੁਲ ਬਣਾਇਆ ਸੀ ਉਹਨਾਂ ਵੱਲੋਂ। ਇਸੇ ਤਰ੍ਹਾਂ ਇੱਕ।
ਇੱਕ ਪੁਲ ਚੱਕ ਸਾਧੂ ਤੋਂ ਬਣਨੇ ਵਾਲਾ ਆ, ਜੇ ਉਹ ਵੀ ਪੁਲ ਬਣਾ ਦਿੱਤਾ ਜਾਵੇ ਤਾਂ ਸਿੱਧਾ ਹੀ ਉਨਾ ਰੋਡ ਨੂੰ ਇਹ ਸਾਡਾ ਜੋ ਲਿੰਕ ਬਣ ਜਾਣਾ ਹੈ ਮੀਂਹ ਪਾਣੀ ਦੇ ਵਿੱਚ। ਬਾਕੀ ਸਹੂਲਤਾਂ ਜੋ ਨਗਰ ਦੇ ਵਿੱਚ ਹੈ, ਉਹ ਤਕਰੀਬਨ ਜਿਸ ਤਰ੍ਹਾਂ ਪਹਿਲਾਂ ਸਰਕਾਰੀ ਟਿਊਬਵੈੱਲ ਵੀ ਤਕਰੀਬਨ ਦੋ ਲੱਗੇ ਗਏ ਹਨ। ਪਾਣੀ ਦੀ ਸਹੂਲਤ ਵੀ ਵਧੀਆ ਹੈ, ਪੀਣ ਵਾਲੇ ਪਾਣੀ ਦੀ ਸਹੂਲਤ ਵੀ ਵਧੀਆ ਹੈ, ਸਿੰਚਾਈ ਵਾਲੇ ਵੀ ਵਧੀਆ ਹੈ। ਸੋ ਜੋ ਤਕਰੀਬਨ ਇਹੋ ਮੰਗ ਮੇਨ ਹੈ ਡਿਸਪੈਂਸਰੀ ਦੀ ਹੈ, ਇੱਕ ਸਾਡੇ ਪਲੇ ਗਰਾਊਂਡ ਵਾਸਤੇ ਜੋ ਗਰਾਊਂਡ ਹੈ ਖਿਡਾਰੀਆਂ ਦੀ, ਉਹ ਵੀ ਵਧੀਆ ਬਣਾਉਣ ਦੀ ਲੋੜ ਹੈ। ਤੋ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਵੱਧ ਤੋਂ ਵੱਧ ਜੋ ਇਸ ਨਗਰ ਨੂੰ ਗ੍ਰਾਂਟ ਦੇ ਕੇ ਜਾਂ ਆਪਣੇ ਵੱਲੋਂ ਸਹੂਲਤਾਂ ਦੇ ਕੇ ਜੋ ਰਹਿੰਦੇ ਕੰਮ ਉਹ ਕਰਵਾਏ ਜਾਣ ਜੀ। ਸੋ ਧੰਨਵਾਦ ਸਮੂਹ ਸਾਡੇ ਇਸ ਚੈਨਲ ਦਾ ਅਤੇ ਮੈਂਬਰ ਸਾਹਿਬਾਨ ਦਾ ਜੀ।
ਸੋ ਇਹ ਪੁਲ ਜਿਹੜਾ ਤੁਸੀਂ ਦੇਖ ਰਹੇ ਹੋ, ਤਾਜੇਵਾਲ ਬਿਛੋਈ ਦਾ ਪੁਲ ਬਣਿਆ, ਨਵਾਂ ਪੁਲ ਬਣਿਆ, ਤੇ ਚੋ ਦਾ ਐਡੀ ਪਾਣੀ ਦੀ ਮਾਰ ਜਿਹੜੀ ਪੈਂਦੀ ਸੀ, ਆਲੇ ਦੁਆਲੇ ਪਿੰਡਾਂ ਨੂੰ ਜੋ ਨੁਕਸਾਨ ਹੁੰਦਾ ਸੀ, ਉਹ ਤਾਂ ਪਿੰਡ ਵਾਸੀ ਇਹੀ ਦੱਸ ਸਕਦੇ ਨੇ। ਤੇ ਸਾਡੇ ਨਾਲ ਸਰਪੰਚ ਸਾਹਿਬ ਵੀ ਮੌਜੂਦ ਨੇ ਇੱਥੇ। ਸਰਪੰਚ ਸਾਹਿਬ ਨਾਲ ਗੱਲ ਗੱਲ- ਗੱਲ ਕਰਦੇ ਆ ਕਿ ਕਿੰਨੇ ਸਮੇਂ ਬਾਅਦ ਇਹ ਪੁਲ ਬਣਿਆ ਤੇ ਕਿੰਨੀਆਂ ਇਹਨਾਂ ਨੂੰ ਔਕੜਾਂ ਆਈਆਂ ਨੇ ਇਸ ਪਾਣੀ ਦੇ ਬਹਾਵ ਤੋਂ, ਕਿਹੜੇ ਕਿਹੜੇ ਪਿੰਡ ਜਿਹੜੇ ਪ੍ਰਭਾਵਿਤ ਹੁੰਦੇ ਸੀ, ਕਿੰਨਾ ਨੁਕਸਾਨ ਇੱਥੇ ਹੁੰਦਾ ਸੀ ਫਸਲਾਂ ਨੂੰ ਲੈ ਕੇ ਵੀ ਤਾਂ ਅ, ਮਕਾਨਾਂ ਨੂੰ ਲੈ ਕੇ। ਸਰਪੰਚ ਸਾਹਿਬ, ਇਹ ਕਦੋਂ ਪੁਲ ਬਣਿਆ ਜੀ ਇਹ?
ਇਹ ਪੁਲ ਥੋੜ੍ਹਾ ਟਾਈਮ ਹੋਇਆ ਜੀ ਬਣੇ ਨੂੰ, ਹਜੇ ਪਿੱਛੇ ਡਾਕਟਰ ਰਾਜਕੁਮਾਰ ਜੀ ਉਹਨਾਂ ਦੇ ਟਾਈਮ ਦਾ ਬਣਿਆ ਜੀ, ਐਮ ਐਲ ਏ ਸਾਹਿਬ ਦੇ।
ਹਾਂਜੀ।
ਹਾਂਜੀ।
ਤੇ ਜਿਹੜਾ ਇਹਦੇ ਪਾਣੀ ਦੀ ਮਾਰ ਪੈਂਦੀ ਸੀ ਤੇ ਕਿ- ਕਿੰਨਾ ਕੁ ਨੁਕਸਾਨ ਇੱਥੇ ਪਿੰਡਾਂ ਨੂੰ ਹੁੰਦਾ ਸੀ?
ਪਾਣੀ ਦਾ ਨੁਕਸਾਨ ਇੱਥੇ ਬਹੁਤ ਹੁੰਦਾ ਸੀ ਜੀ ਕਾਫੀ। ਇਹ ਜੋ ਚੋਅ ਆ, ਬਹੁਤ ਪਾਣੀ ਆਉਂਦਾ ਹੈ ਪਿੱਛੇ ਜੰਗਲ ਤੋਂ, ਤਕਰੀਬਨ ਉਨੇ ਤੋਂ ਤੱਕ ਪਾਣੀ ਇੱਧਰ ਨੂੰ ਆਉਂਦਾ ਜੀ ਚੋਅ ਦੇ ਪਿੱਛੇ। ਬਹੁਤ ਇੱਥੇ ਤਾਂ ਇੰਨਾ ਮੰਦਾ ਹਾਲ ਹੁੰਦਾ ਸੀ, ਜਿਹੜੀ ਸਵਾਰੀਆਂ ਜਾਂ ਬ- ਬੰਦੇ ਇੱਧਰ ਰਹਿੰਦੇ ਸੀ ਦਵੱਲੇ, ਜਿੱਧਰ ਜੇ ਤਾਜੇ ਵਾਲਾ ਉਹ ਤਾਜੇ ਵਾਲੇ ਰਹਿ ਜਾਂਦੇ, ਜੇ ਬਛੋਹੀ ਗਏ ਤਾਂ ਬਛੋਹੀ ਰਹਿ ਜਾਂਦੇ ਸੀਗੇ।
ਕਿੰਨੇ ਪਿੰਡ ਪ੍ਰਭਾਵਿਤ ਹੁੰਦੇ ਸੀ ਪਾਣੀ ਦੀ ਮਾਰ ਨਾਲ?
ਇਸ ਪ- ਇਸ ਚੋਅ ਦੇ ਕਰਕੇ ਘੱਟੋ ਘੱਟ ਵੀਹ ਪੱਚੀ ਪਿੰਡ ਇਸੇ ਦੂਏ ਨਾਲ ਪ੍ਰਭਾਵਿਤ ਹੁੰਦੇ ਸੀ ਜਦ ਚੋਅ ਆਉਂਦਾ ਸੀਗਾ ਤਾਂ ਜੀ।
ਤੇ ਫਿਰ ਉਹਦਾ ਜਿਹੜੀ ਅਹ, ਜਿਹੜੀਆਂ ਫਸਲਾਂ ਨੇ, ਫਸਲਾਂ ਨੂੰ ਵੀ ਮਾਰ ਪੈਂਦੀ ਸੀ?
ਹਾਂਜੀ, ਫਸਲਾਂ ਨੂੰ ਵੀ ਮਾਰ ਪੈਂਦੀ ਸੀ, ਕਿਉਂਕਿ ਇੱਥੇ ਪ- ਜੰਗਲ ਲਾਗੇ ਹੋਣ ਕਰਕੇ ਪਾਣੀ ਦਾ ਜੋ ਮਾਰ ਹੈ, ਚੋਅ ਆ, ਬਹੁਤ ਆਉਂਦਾ ਹੁੰਦਾ ਸੀ। ਉਹਦੇ ਕਰਕੇ ਇਸ ਦੀ ਜੋ ਬਹੁਤ ਲੋੜ ਸੀ, ਜਿਸ ਕਰਕੇ ਇਹੋ ਆਜ਼ਾਦੀ ਤੋਂ ਪਹਿਲੀ ਵਾਰ ਇਸ ਚੋਅ ਦੇ ਉੱਤੇ ਪੁਲ ਬਣਿਆ, ਜੋ ਇੱਕ ਬਹੁਤ ਵੱਡਾ ਪੁਲ ਬਣਿਆ ਹੈ। ਇਹ ਸਾਡੇ ਹਲਕੇ ਦੇ ਇੰਚਾਰਜ ਚੱਬੇਵਾਲ ਤੋਂ ਡਾਕਟਰ ਰਾਜਕੁਮਾਰ ਐਮ ਐਲ ਏ ਸਾਹਿਬ, ਉਹਨਾਂ ਦੀ ਇਹੋ ਕਿਰਪਾ ਦੇ ਨਾਲ ਸਮਝੋ ਬਣਿਆ ਹੈ, ਕਿਉਂਕਿ ਉਹਨਾਂ ਨੂੰ ਇਸ ਇਲਾਕੇ ਤੋਂ ਪੂਰੀ ਮੰਗ ਰੱਖੀ ਗਈ ਸੀ ਕਿ ਇਹ ਬਹੁਤ ਲੋ- ਅ, ਜ਼ਰੂਰਤ ਹੈ। ਸੋ ਉਸ ਵੇਲੇ ਜੋ ਜਿਸ ਵੇਲੇ ਚੋਅ ਆਇਓ ਸੀਗੇ ਤੇ ਮੌਕੇ ਦੇ ਜੋ ਡੀ ਸੀ ਸਾਹਿਬ ਸੀ ਹੁਸ਼ਿਆਰਪੁਰ ਤੋਂ, ਉਹਨੇ ਵੀ ਆਣ ਕੇ ਮੌਕਾ ਦੇਖਿਆ ਕਿ ਚੋਅ ਦੀ ਜੋ ਮਾਰ ਹੈ ਬਹੁਤ ਆ। ਪਾਣੀ ਉਸ ਵੇਲੇ ਬਹੁਤ ਆਇਆ ਹੋਇਆ ਸੀ, ਜਿਸ ਵੇਲੇ ਉਹ ਆਪ ਵੀ ਦੇਖਣ ਆਏ ਸੀ, ਤੇ ਜਿਸ ਕਰਕੇ ਇਹ ਪੁਲ ਜੋ ਬਣਾ ਬਣਿਆ ਗਿਆ। ਸੋ ਇਸ ਪੁਲ ਦੇ ਬਣਨ ਕਰਕੇ ਸਾਡੇ ਤਕਰੀਬਨ ਵੀਹ ਪੱਚੀ ਪਿੰਡਾਂ ਨੂੰ ਬਹੁਤ ਵੱਡੀ ਸਹੂਲਤ ਪ੍ਰਾਪਤ ਹੋਈ ਹੈ ਜੀ।
ਪਾਣੀ ਦੀ ਮਾਰ ਦੇ ਨਾਲ ਜਿਹੜੇ ਪਰਿਵਾਰ ਪ੍ਰਭਾਵਿਤ ਹੁੰਦੇ ਸੀ, ਮੁਆਵਜ਼ਾ ਮਿਲਦਾ ਰਿਹਾ ਉਹਨਾਂ ਨੂੰ ਸਰਕਾਰ ਵੱਲੋਂ?
ਰਹਿੰਦੀਆਂ ਸਰਕਾਰਾਂ ਦੇ?
ਹਾਂਜੀ ਹਾਂਜੀ, ਜਿਸ ਤਰ੍ਹਾਂ ਸਰ ਜਿਹੜੀ ਵੀ ਜਿਸ ਵੇਲੇ ਕੋਈ ਵੀ ਪ੍ਰੋਬਲਮ ਪੈਂਦੀ ਸੀ ਜਾਂ ਮੌਕੇ 'ਤੇ ਜੋ ਸਰਕਾਰ ਸੀ ਜਾਂ ਐਮ ਐਲ ਏ ਸੀ ਜਾਂ ਕੋਈ ਵੀ ਅਫਸਰ ਸੀਗਾ, ਉਹ ਆਣ ਕੇ ਦੇਖਦੇ ਸੀ, ਜਾਂ ਫਸਲ ਦਾ ਕੋ ਕੋਈ ਵੀ ਪ੍ਰੋਬਲਮ ਪੈਂਦੀ ਸੀ ਤਾਂ ਮੌਕੇ 'ਤੇ ਅਫਸਰ ਸਾਹਿਬਾਨ ਮਹਿਕਮੇ ਦੇ ਜਾਂ ਸਾਰੇ ਟੀਮ ਪਹੁੰਚਦੀ ਸੀ।
ਤੇ ਕਿੰਨੀ ਕੁ ਇਹਦੀ ਸੁਵਿਧਾ ਹੁਣ ਮਹਿਸੂਸ ਕਰਦੇ ਆ ਬਣਨ ਦੇ ਨਾਲ, ਕਿੰਨਾ ਕੁ ਸੁੱਖ ਦਾ ਸਾਹ ਆਇਆ ਤੁਹਾਨੂੰ?
ਬਹੁਤ ਬਹੁਤ ਸੁੱਖ ਦਾ ਸਾਹ ਆਇਆ ਜੀ, ਕਿਉਂਕਿ ਜਿਸ ਤਰ੍ਹਾਂ ਚੋ ਆਣ ਕੇ ਹਟ ਵੀ ਜਾਂਦਾ ਸੀ ਅਤੇ ਉਸ ਤੋਂ ਬਾਅਦ ਤਕਰੀਬਨ ਅੱਠ ਦਸ ਦਿਨ ਤਾਂ ਰਸਤਾ ਨਹੀਂ ਬਣਦਾ ਸੀ। ਸੋ ਜਿਸ ਕਰਕੇ ਬੱਸਾਂ ਉਹ ਪਿੱਛੇ ਰਹਿ ਜਾਂਦੀਆਂ ਸਨ, ਤਾਂ ਨਸਰ ਦੋਏ ਭੇੜੂ ਤੋਂ, ਬਸ਼ੋਹੀ ਤੋਂ ਸਵਾਰੀਆਂ ਤੁਰ ਕੇ ਜੋ ਇੱਥੇ ਆਉਂਦੀਆਂ ਸਨ, ਜਿਸ ਕਰਕੇ ਬਹੁਤ ਮੁਸ਼ਕਲ ਹੁੰਦੀ ਸੀ। ਜਿਹੜੇ ਬੱਚੇ ਪੜ੍ਹਦੇ ਸਨ, ਸਾਡੇ ਇੱਥੇ ਡੇਰਾ ਬੁੰਗਾ ਸਾਹਿਬ ਵਿਖੇ ਜੋ ਸਕੂਲ ਹੈ, ਇਹ ਅੰਗਰੇਜ਼ੀ ਸਕੂਲ ਹੈ ਜੋ, ਉਹ ਬਹੁਤ ਵਧੀਆ ਉੱਥੇ ਪੜ੍ਹਾਈ ਹੁੰਦੀ ਹੈ। ਤਕਰੀਬਨ ਕਾਫੀ ਪਿੰਡਾਂ ਤੋਂ ਬੱਚੇ ਉੱਥੇ ਪੜ੍ਹਦੇ ਨੇ ਅਤੇ ਉਸ ਨੂੰ ਵੀ ਇਸ ਪੁਲ ਬਣਨ ਦਾ ਬਹੁਤ ਫਾਇਦਾ ਹੋਇਆ ਹੈ, ਕਿਉਂਕਿ ਬੱਚਿਆਂ ਨੂੰ ਆਉਣ ਜਾਣ ਦੇ ਵਿੱਚ ਕਾਫੀ ਫਾਇਦਾ ਹੋਇਆ ਹੈ। ਅਤੇ ਇਸੇ ਤਰ੍ਹਾਂ ਜੋ ਜਨ ਬਸ਼ੋਹੀ ਜੋ ਵੱਡਾ ਸਕੂਲ ਹੈ, ਸਾਡੇ ਪਿੰਡੋਂ ਬਸ਼ੋਹੀ ਬੱਚੇ ਪੜ੍ਹਨ ਜਾਂਦੇ ਨੇ, ਇਹਦੇ ਵਿੱਚ ਪੜ੍ਹਾਈ ਨੂੰ ਬਹੁਤ ਵਧੀਆ ਸਹੂਲਤ ਮਿਲੀ ਹੈ ਪੁਲ ਦੀ ਜੀ।
ਹਾਂਜੀ ਬਾਬਾ ਜੀ, ਆਹ ਜਿਹੜੀ ਬਾਗਬਾਨੀ ਇਹ ਤੁਸੀਂ ਕੀਤੀ ਸ਼ੁਰੂ, ਕੀ ਕੀ ਇਹਦਾ ਹੈਗਾ ਮਕਸਦ ਤੇ ਕਿਹੜੇ ਕਿਹੜੇ ਬੂਟੇ ਲਾਏ ਹੋਏ ਇੱਥੇ ਜੀ?
ਇਹ ਬੂਟੇ ਵੱਖ-ਵੱਖ ਤਰ੍ਹਾਂ ਦੇ ਛਾਂ ਵਾਲੇ ਬੂਟੇ ਆ ਜੀ, ਵਿੱਚ ਫਲ ਵਾਲੇ ਵੀ ਹਨ, ਜਿਸ ਤਰ੍ਹਾਂ ਜਾਮਣਾ, ਅੰਬ ਅਤੇ ਹੋਰ ਕਈ ਤਰ ਪ੍ਰਕਾਰ ਦੇ ਬੂਟੇ ਲਾਏ ਨੇ। ਇਹ ਸਰਕਾਰ ਵੱਲੋਂ ਸ਼੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੰਜ ਸੌ ਸਾਲਾ ਜੋ ਪੰਜ ਸੌ ਪੰਜਾਹ ਸਾਲਾਂ ਦੇ ਬੂ ਜਨਮ ਦਿਹਾੜੇ ਦੇ ਸੰਬੰਧ ਵਿੱਚ ਇਹ ਬੂਟੇ ਲਗਵਾਏ ਸਨ। ਤੋ ਇਹ ਗ੍ਰਾਮ ਪੰਚਾਇਤ ਤਾਜੇਵਾਲ ਵੱਲੋਂ ਇਹ ਆਪਣੇ ਜੋ ਪੰਚਾਇਤ ਦੀ ਜਗ੍ਹਾ ਵਿੱਚ ਲਵਾਏ ਹੋਏ ਹਨ। ਤੋ ਇਸ ਵੇਲੇ ਜੋ ਇਹੋ ਸਾਡੇ ਜੰਗਲਾਤ ਮਹਿਕਮੇ ਵੱਲੋਂ ਪੂਰੀ ਸਹੂਲਤ ਦੇ ਆਪਣੇ ਸਾਥ ਦੇ ਨਾਲ ਇਹ ਬੂਟੇ ਲਗਾਏ ਗਏ। ਸੋ ਜੋ ਹੁਣ ਬਹੁਤ ਵਧੀਆ ਇਹਨਾਂ ਦੀ ਇਸ ਵੇਲੇ ਬਣੇ ਹੋਏ ਹਨ। ਤਕਰੀਬਨ ਇਹੋ ਜਿੰਨੇ ਵੀ ਬੂ- ਜਿੰਨੇ ਬੂਟੇ ਲਾਏ ਸਨ, ਉਹ ਸਾਰੇ ਤਕਰੀਬਨ ਕਾਮਯਾਬ ਹਨ। ਤੋਂ ਆਉਣ ਵਾਲੇ ਸਮੇਂ ਵਿੱਚ ਇਸ ਦੀ ਜੋ ਛਾਂ ਦੇ ਲਈ ਜਾਂ ਫਲ ਦੇ ਲਈ ਕਾਫੀ ਇਸ ਦੀ ਵਧੀਆ ਹੋਣੇ ਆ ਜੀ।
ਤੇ ਕਿੰਨੀ ਜਗ੍ਹਾ ਇਹਦੀ ਕਵਰ ਕੀਤੀ ਹੈ ਜੀ?
ਇਹ ਦਸ ਕਨਾਲਾਂ ਦੇ ਵਿੱਚ ਲਾਏ ਹੋਏ ਆ ਜੀ।
Welcome to D A V University Jalandhar, where knowledge meets innovation. Established with a vision to empower minds and transform futures. At D A V University, we believe in excellence through education, where tradition meets modernity. Our state-of-the-art campus and world-class faculty ensure a nourishing environment for academic growth and personal development. Join us at D A V University Jalandhar and embark on a journey of discovery and success. Dare to dream, achieve greatness. D A V University Jalandhar. Discover your potential.